AMERICA ਦੇ ਬਦਨਾਮ ਸੈਕਸ ਅਪਰਾਧੀ ਜੈਫਰੀ ਐਪਸਟੀਨ ਨਾਲ ਜੁੜੇ ਦਸਤਾਵੇਜ਼ ਜਿਵੇਂ-ਜਿਵੇਂ ਸਾਹਮਣੇ ਆ ਰਹੇ ਨੇ, ਦੁਨੀਆ ਭਰ ਵਿੱਚ ਹਲਚਲ ਤੇਜ਼ ਹੋ ਗਈ ਹੈ। ਇਹਨਾਂ ਖੁਲਾਸਿਆਂ ਵਿੱਚ ਪੈਸਿਆਂ ਦੇ ਲੈਣ-ਦੇਣ, ਸਮਾਜਿਕ ਸੰਪਰਕਾਂ ਤੇ ਨਿੱਜੀ ਮੁਲਾਕਾਤਾਂ ਨਾਲ ਜੁੜੀ ਜਾਣਕਾਰੀ ਹੈ। ਹਜ਼ਾਰਾਂ ਈਮੇਲਜ਼, ਫੋਟੋਆਂ ਤੇ ਵੀਡੀਓਜ਼ ਵਿੱਚ ਐਪਸਟੀਨ ਤੇ ਉਸ ਨਾਲ ਜੁੜੇ ਲੋਕਾਂ ਦੇ ਕਾਲੇ ਕਾਰਨਾਮਿਆਂ ਦਾ ਖੁਲਾਸਾ ਹੋ ਰਿਹਾ ਹੈ। ਇਸੇ ਕਾਰਨ ਦੁਨੀਆ ਭਰ ਵਿੱਚ ਕਈ ਉੱਚ ਅਹੁਦਿਆਂ ਤੇ ਬੈਠੇ ਲੋਕ ਦਬਾਅ ਵਿੱਚ ਆ ਕੇ ਅਸਤੀਫੇ ਦੇ ਰਹੇ ਨੇ। ਹਾਲ ਹੀ ਵਿੱਚ ਬ੍ਰਿਟੇਨ ਤੇ ਨਾਰਵੇ ਵਿੱਚ ਵੀ ਕਈ ਹਸਤੀਆਂ ਨੇ ਅਸਤੀਫਾ ਦੇ ਦਿੱਤਾ। ਇਹਨਾਂ ਖੁਲਾਸਿਆਂ ਤੋਂ ਬਾਅਦ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਦੇ ਚੀਫ ਆਫ ਸਟਾਫ ਮੋਰਗਨ ਮੈਕਸਵੀਨੀ ਨੂੰ ਅਸਤੀਫਾ ਦੇਣਾ ਪਿਆ। ਇਸੇ ਕੜੀ ਵਿੱਚ ਨਾਰਵੇ ਵਿੱਚ ਵੀ ਕਈ ਵੱਡੇ ਨੇਤਾਵਾਂ ਨੇ ਅਸਤੀਫੇ ਦੇ ਦਿੱਤੇ। Epstein files ਦਾ ਸਭ ਤੋਂ ਗੰਭੀਰ ਅਸਰ AMERICA ਵਿੱਚ ਦੇਖਣ ਨੂੰ ਮਿਲਿਆ। ਯੂਰਪ ਵਿੱਚ ਵੀ Epstein files ਦਾ ਪ੍ਰਭਾਵ ਸਪਸ਼ਟ ਨਜ਼ਰ ਆਇਆ। ਇਹ ਅਸਤੀਫੇ ਕਿਸੇ ਅਪਰਾਧ ਦੇ ਸਾਬਤ ਹੋਣ ਕਾਰਨ ਨਹੀਂ, ਸਗੋਂ ਸਿਰਫ ਸੰਪਰਕ ਉਜਾਗਰ ਹੋਣ ਨਾਲ ਪੈਦਾ ਹੋਏ ਵਿਵਾਦ ਤੇ ਜਨਤਕ ਦਬਾਅ ਕਾਰਨ ਹੋਏ ਨੇ। ਸੰਸਥਾਵਾਂ ਦੀ ਸਾਖ ਬਚਾਉਣ ਲਈ ਕਈਆਂ ਨੇ ਅਹੁਦਾ ਛੱਡਣਾ ਹੀ ਬਿਹਤਰ ਸਮਝਿਆ।